ਅਕਾਲ ਜੀ। ਪੰਜਾਬ ਦਸ ਜੂਨ ਦੁਪਹਿਰ ਮੌਸਮ, ਪਹਿਲਾਂ ਵੀ ਇਸ ਤੇ ਮੈਂ ਇੱਕ ਵੀਡੀਓ ਬਣਾ ਕੇ ਅਪਲੋਡ ਕਰ ਦਿੱਤੀ ਤੇ ਕੁਝ ਹੋਰ ਇਲਾਕਿਆਂ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਜ਼ਿਲ੍ਹੇ ਵਿੱਚ ਭਾਰੀ ਅਲਰਟ, ਅਸਮਾਨੀ ਬਿਜਲੀ, ਤੇਜ਼ ਹਵਾਵਾਂ, ਮੀਂਹ ਦੀ ਸੰਭਾਵਨਾ ਜਾਰੀ ਕੀਤੀ ਗਈ ਹੈ। ਕੁਝ ਇਲਾਕਿਆਂ ਵਿੱਚ ਯੈਲੋ ਅਲਰਟ ਤੇ ਕੁਝ ਇਲਾਕਿਆਂ ਵਿੱਚ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ। ਦਸ ਜੂਨ ਦੁਪਹਿਰ ਦਾ ਮੌਸਮ ਹੈ, ਤਾਂ ਫਿਲਹਾਲ ਕਿੰਨੇ ਘੰਟੇ ਅਲਰਟ ਜਾਰੀ ਕੀਤਾ ਗਿਆ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ, ਕਿਹੜੇ ਕਿਹੜੇ ਥਾਵਾਂ, ਕਿਹੜੇ ਕਿਹੜੇ ਇਲਾਕਿਆਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਜਿਵੇਂ ਕਿ ਤੁਸੀਂ ਮੈਪ ਵੇਖ ਪਾ ਰਹੇ ਹੋ, ਵਾਰਨਿੰਗ ਏਰੀਆ ਜਿੱਥੇ ਯੈਲੋ ਅਲਰਟ ਤੇ ਔਰੰਜ ਅਲਰਟ ਜਾਰੀ ਕੀਤਾ ਗਿਆ, ਵੱਡੀ ਅਪਡੇਟ ਕਰ ਦਿੱਤੀ। ਅਗਲੇ ਤਿੰਨ ਘੰਟੇ ਅਲਰਟ ਜਾਰੀ ਕਰ ਦਿੱਤਾ ਗਿਆ। ਜਿਹੜੇ ਔਰੰਜ ਵੇਖ ਸਕਦੇ ਹੋ, ਜੋ ਔਰੰਜ ਇਲਾਕੇ ਵੇਖ ਸਕਦੇ ਹੋ, ਠੀਕ ਹੈ। ਇੱਥੇ ਆਪਾਂ ਗੱਲ ਕਰੀਏ ਥੋੜੀ ਹਵਾ ਦੀ ਸਪੀਡ ਜ਼ਿਆਦਾ ਹੋਵੇਗੀ ਤੇ ਯੈਲੋ ਅਲਰਟ ਵਿੱਚ ਥੋੜੀ ਹਵਾ ਦੀ ਸਪੀਡ ਘੱਟ ਸੰਭਾਵਨਾ ਜਾਰੀ ਕੀਤੀ ਗਈ ਹੈ। ਚ ਸਭ ਤੋਂ ਪਹਿਲਾਂ ਗੱਲ ਕਰੀਏ ਡੇਰਾ ਬਾਬਾ ਨਾਨਕ ਹੋ ਗਿਆ, ਅਜਨਾਲਾ, ਬਟਾਲਾ, ਅੰਮ੍ਰਿਤਸਰ, ਬਾਬਾ ਬਕਾਲਾ, ਭੁਲੱਥ, ਉਸ ਵਾਰ ਖਡੂਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਸੁਲਤਾਨਪੁਰ ਲੋਧੀ, ਪੱਟੀ, ਫਿਰੋਜ਼ਪੁਰ, ਜੀਰਾ, ਮੋਗਾ, ਫਰੀਦਕੋਟ, ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਤਾਪਾ, ਰਾਮਪੁਰਾ ਫੁੱਲ, ਰਾਏਕੋਟ, ਜਗਰਾਉਂ, ਲੁਧਿਆਣਾ ਵੈਸਟ, ਲੁਧਿਆਣਾ ਈਸਟ, ਫਿਲੌਰ, ਫਗਵਾੜਾ। ਤੇ ਉਸ ਤੋਂ ਬਾਅਦ ਥੱਲੇ ਗੱਲ ਗੱਲ ਕਰੀਏ ਤਾਂ ਪਾਇਲ ਹੋ ਗਿਆ, ਮਲੇਰਕੋਟਲਾ, ਨਾਭਾ, ਪਟਿਆਲਾ, ਰਾਜਪੁਰਾ, ਫਤਿਹਗੜ੍ਹ ਸਾਹਿਬ, ਅਮਲੋਹ, ਖੰਨਾ, ਬੱਸੀ ਪਠਾਣਾ, ਆਪਣਾ ਖਮਾਣੋ ਹੋ ਗਿਆ, ਠੀਕ ਹੈ। ਇੱਥੇ ਆਪਾਂ ਗੱਲ ਕਰੀਏ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਔਰੰਜ ਅਲਰਟ ਜਾਰੀ ਕੀਤਾ ਗਿਆ ਜਲਾਲਾਬਾਦ, ਮੁਕਤਸਰ, ਜੈਤੋ, ਫਾਜ਼ਿਲਕਾ, ਗਿੱਦੜਬਾਹਾ, ਅਬੋਹਰ, ਮਲੋਟ, ਬਠਿੰਡਾ, ਤਲਵੰਡੀ ਸਾਬੋ, ਸਰਦੂਲਗੜ੍ਹ, ਮਾਨਸਾ, ਬੁਢਲਾਡਾ, ਸੁਨਾਮ, ਸੰਗਰੂਰ, ਲਹਿਰਾ, ਮੂਨਕ, ਪਾਤੜਾਂ, ਸਮਾਣਾ, ਧੂਰੀ, ਬਰਨਾਲਾ। ਤੇ ਇੱਥੇ ਜੋ ਆਪਣਾ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਉੱਪਰ ਜੋ ਯੈਲੋ ਅਲਰਟ ਜਾਰੀ ਕੀਤਾ ਗਿਆ, ਥੱਲੇ ਜੋ ਆਪਣਾ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੋਂ ਪਹਿਲਾਂ ਆਪਾਂ ਗੱਲ ਕਰੀਏ ਯੈਲੋ ਅਲਰਟ ਜਿੱਥੇ ਜਾਰੀ ਕੀਤਾ, ਗਰਜ ਚਮਕ ਦੀ ਵਾਰਨਿੰਗ ਜਾਰੀ ਕੀਤੀ ਅਸਮਾਨੀ ਬਿਜਲੀ ਦੀ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਯੈਲੋ ਅਲਰਟ ਵਿੱਚ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਔਰੰਜ ਅਲਰਟ ਜਾਰੀ ਕੀਤਾ ਗਿਆ, ਜਿੱਥੇ ਤੁਸੀਂ ਵੇਖ ਰਹੇ ਥੱਲੇ ਦੇ ਇਲਾਕੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ। ਇੱਥੇ ਹਵਾ ਦੀ ਸਪੀਡ ਹੋਵੇਗੀ ਚਾਲੀ ਤੋਂ ਲੈ ਕੇ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ ਨੇ। ਤੇ ਇੱਥੇ ਵੀ ਗਰਜ ਚਮਕ ਦੀ ਵਾਰਨਿੰਗ ਜਾਰੀ ਕੀਤੀ, ਅਸਮਾਨੀ ਬਿਜਲੀ ਜੋ ਇੱਥੇ ਵੀ ਚਮਕ ਗਰਜ ਚਮਕ ਹੋ ਸਕਦੀ ਏ, ਚਾਲੀ ਤੋਂ ਲੈ ਕੇ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਹਵਾਵਾਂ ਚੱਲ ਸਕਦੀਆਂ ਨੇ। ਤਾਂ ਇਹ ਜੋ ਅਪਡੇਟ ਸੀ, ਕੋਈ ਵੀ ਨਿੱਕੀ ਮੋਟੀ ਅਪਡੇਟ ਹੁੰਦੀ, ਮੌਸਮ ਵਿਭਾਗ ਕੋਈ ਵੀ ਅਪਡੇਟ ਕਰਦਾ, ਤੁਹਾਨੂੰ ਜਾਣਕਾਰੀ ਚੈਨਲ ਤੇ ਮਿਲ ਜਾਏਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਅਗਲੇ ਤਿੰਨ ਘੰਟੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਸੈਕਸ਼ਨ ਜ਼ਰੂਰ ਦੱਸਿਆ ਕਰੋ। ਤੇ ਇਹਨਾਂ ਵਿੱਚ ਕੋਈ ਜ਼ਿਲ੍ਹਾ ਜਾਂ ਕੋਈ ਇਲਾਕਾ ਰਹਿ ਵੀ ਸਕਦਾ, ਐਡੀ ਵੱਡੀ ਗੱਲ ਨਹੀਂ, ਠੀਕ ਹੈ। ਜੋ ਯੈਲੋ ਅਲਰਟ ਤੇ ਔਰੰਜ ਅਲਰਟ ਬਾਕੀ ਜੋ ਜਾਰੀ ਕੀਤਾ ਗਿਆ ਹੈ ਮੌਸਮ ਵਿਭਾਗ ਵੱਲੋਂ, ਤੇ ਇਹਨਾਂ ਵਿੱਚ ਕੁਝ ਇਲਾਕੇ ਰਹਿ ਵੀ ਸਕਦੇ ਨੇ। ਤੇ ਬਾਕੀ ਜੋ ਮੌਸਮ ਵਿਭਾਗ ਅਪਡੇਟ ਕਰਦਾ, ਤੁਹਾਨੂੰ ਜਾਣਕਾਰੀ ਚੈਨਲ ਤੇ ਮਿਲ ਜਾਂਦੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਵੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।